ਕੀ ਤੁਹਾਨੂੰ ਬੁਰਾ ਲੱਗਦਾ ਸਾਰਿਆਂ ਨੂੰ ਕਿ ਮੈਂ ਇਸ ਮਾਰਗ ਤੇ ਚੱਲ ਰਿਹਾ? You should be proud ਕਿ ਕੋਈ ਇੱਕ ਬੰਦਾ ਜੁਰਤ ਰੱਖਦਾ ਨਾ ਮੂੰਹ ਤੇ ਕਹਿਣ ਦੀ ਕਿ I don't like you, ਆਪਣਾ ਸੁਧਾਰ ਲਾ। ਕਿ ਮੈਂ ਪਿੱਠ ਪਿੱਛੇ ਚੁਗਲੀ ਕਰਾਂ? ਕਮਜ਼ਰਫ ਲੋਕ ਚੁਗਲੀਆਂ ਕਰਦੇ ਆ। ਸੱਚਾ ਸੁੱਚਾ ਇਨਸਾਨ ਕਹਿੰਦਾ ਹੈ, ਤੂੰ ਮੈਨੂੰ ਬੜਾ ਪਿਆਰਾ, ਪਰ ਤੂੰ ਆਪਣਾ ਠੀਕ ਕਰ ਲੈ। ਧਰਮ ਦੇ ਨਾਮ ਤੇ, ਵਰਗ ਦੇ ਨਾਮ ਤੇ, ਇਹ ਸੁਣਿਆ ਜਾਣਾ ਹੁਣ, ਧਰਮ ਦੇ ਨਾਮ ਤੇ, ਵਰਗ ਦੇ ਨਾਮ ਤੇ, ਊਚ ਨੀਚ ਦੇ ਨਾਮ ਤੇ ਜਿਹੜੇ ਬੰਦੇ ਜ਼ਿੰਦਗੀ ਜਿਉਂਦੇ ਨੇ, ਉਹਨਾਂ ਦੀ ਕਬਰਾਂ ਤੇ ਲੋਕ ਥੁੱਕਦੇ ਨਹੀਂ। ਇਹ ਤੁਹਾਡੇ ਸਾਹਮਣੇ ਹੈ। ਔਰੰਗਜ਼ੇਬ ਦੀ ਕਬਰ ਦਿਖਾਵਾਂ, ਹੋਰਾਂ ਦੀ ਦਿਖਾਵਾਂ? ਕਹਿੰਦੇ ਕਹਿੰਦੇ ਰਾਜੇ। ਮੈਂ ਉਹ ਜੀਵਨ ਨਹੀਂ ਜੀਣਾ ਚਾਹੁੰਦਾ। ਮੈਂ ਜੀਵਨ ਉਹ ਜੀਣਾ ਚਾਹੁੰਦਾ ਕਿ Yograj Singh ਤੇਰੀ ਅਰਥੀ ਜਾਵੇ ਤੇ ਤੇਰੇ ਮਗਰ ਦਸ ਕਰੋੜ ਬੰਦਾ ਰੋਂਦਾ ਜਾਵੇ ਤੇ ਤੇਰੀ ਚਿਖਾ ਦੇ ਵਿੱਚ ਲੋਕ ਬੈਠ ਧੁੰਦੇ ਨੇ ਆਪਣੇ, ਤੇ ਕਿਤੇ ਜਨਮ ਲੈ ਕੇ ਕਿਸੇ ਦੇ ਘਰੇ ਕ੍ਰਿਕਟ ਇਹੋ ਜਿਹੀ ਖੇਲਣਾ ਦੁਨੀਆ ਦੇਖੇ, ਐਕਟਰ ਇਹੋ ਜਿਹਾ ਬਣਾ ਕਿ ਮਾਂ ਕਹੇ ਮੇਰੀ ਕੁੱਖ ਚੋਂ ਜੰਮਿਆ, ਤੇ ਮਾਤਾ ਕਹੇ ਜਨਨੀ ਕਿ ਵਾਹ ਪੁੱਤਰਾ, ਜੇ ਜਨਮ ਹੋਵੇ ਤਾਂ ਤੇਰੇ ਵਰਗੇ ਯੋਧੇ ਦਾ ਹੋਵੇ। ਕੀ ਤੁਹਾਨੂੰ ਬੁਰਾ ਲੱਗਦਾ ਸਾਰਿਆਂ ਨੂੰ ਕਿ ਮੈਂ ਇਸ ਮਾਰਗ ਤੇ ਚੱਲ ਰਿਹਾ? You should be proud ਕਿ ਕੋਈ ਇੱਕ ਬੰਦਾ ਜੁਰਤ ਰੱਖਦਾ ਨਾ ਮੂੰਹ ਤੇ ਕਹਿਣ ਦੀ ਕਿ I don't like you, ਆਪਣਾ ਸੁਧਾਰ ਲਾ। ਕਿ ਮੈਂ ਪਿੱਠ ਪਿੱਛੇ ਚੁਗਲੀ ਕਰਾਂ? ਕਮਜ਼ਰਫ ਲੋਕ ਚੁਗਲੀਆਂ ਕਰਦੇ ਆ। ਸੱਚਾ ਸੁੱਚਾ ਇਨਸਾਨ ਕਹਿੰਦਾ ਹੈ, ਤੂੰ ਮੈਨੂੰ ਬੜਾ ਪਿਆਰਾ, ਪਰ ਤੂੰ ਆਪਣਾ ਠੀਕ ਕਰ ਲੈ। ਧਰਮ ਦੇ ਨਾਮ ਤੇ, ਵਰਗ ਦੇ ਨਾਮ ਤੇ, ਇਹ ਸੁਣਿਆ ਜਾਣਾ ਹੁਣ, ਧਰਮ ਦੇ ਨਾਮ ਤੇ, ਵਰਗ ਦੇ ਨਾਮ ਤੇ, ਊਚ ਨੀਚ ਦੇ ਨਾਮ ਤੇ ਜਿਹੜੇ ਬੰਦੇ ਜ਼ਿੰਦਗੀ ਜਿਉਂਦੇ ਨੇ, ਉਹਨਾਂ ਦੀ ਕਬਰਾਂ ਤੇ ਲੋਕ ਥੁੱਕਦੇ ਨਹੀਂ। ਇਹ ਤੁਹਾਡੇ ਸਾਹਮਣੇ ਹੈ। ਔਰੰਗਜ਼ੇਬ ਦੀ ਕਬਰ ਦਿਖਾਵਾਂ, ਹੋਰਾਂ ਦੀ ਦਿਖਾਵਾਂ? ਕਹਿੰਦੇ ਕਹਿੰਦੇ ਰਾਜੇ। ਮੈਂ ਉਹ ਜੀਵਨ ਨਹੀਂ ਜੀਣਾ ਚਾਹੁੰਦਾ। ਮੈਂ ਜੀਵਨ ਉਹ ਜੀਣਾ ਚਾਹੁੰਦਾ ਕਿ Yograj Singh ਤੇਰੀ ਅਰਥੀ ਜਾਵੇ ਤੇ ਤੇਰੇ ਮਗਰ ਦਸ ਕਰੋੜ ਬੰਦਾ ਰੋਂਦਾ ਜਾਵੇ ਤੇ ਤੇਰੀ ਚਿਖਾ ਦੇ ਵਿੱਚ ਲੋਕ ਬੈਠ ਧੁੰਦੇ ਨੇ ਆਪਣੇ, ਤੇ ਕਿਤੇ ਜਨਮ ਲੈ ਕੇ ਕਿਸੇ ਦੇ ਘਰੇ ਕ੍ਰਿਕਟ ਇਹੋ ਜਿਹੀ ਖੇਲਣਾ ਦੁਨੀਆ ਦੇਖੇ, ਐਕਟਰ ਇਹੋ ਜਿਹਾ ਬਣਾ ਕਿ ਮਾਂ ਕਹੇ ਮੇਰੀ ਕੁੱਖ ਚੋਂ ਜੰਮਿਆ, ਤੇ ਮਾਤਾ ਕਹੇ ਜਨਨੀ ਕਿ ਵਾਹ ਪੁੱਤਰਾ, ਜੇ ਜਨਮ ਹੋਵੇ ਤਾਂ ਤੇਰੇ ਵਰਗੇ ਯੋਧੇ ਦਾ ਹੋਵੇ। ਕੀ ਤੁਹਾਨੂੰ ਬੁਰਾ ਲੱਗਦਾ ਸਾਰਿਆਂ ਨੂੰ ਕਿ ਮੈਂ ਇਸ ਮਾਰਗ ਤੇ ਚੱਲ ਰਿਹਾ? You should be proud ਕਿ ਕੋਈ ਇੱਕ ਬੰਦਾ ਜੁਰਤ ਰੱਖਦਾ ਨਾ ਮੂੰਹ ਤੇ ਕਹਿਣ ਦੀ ਕਿ I don't like you, ਆਪਣਾ ਸੁਧਾਰ ਲਾ। ਕਿ ਮੈਂ ਪਿੱਠ ਪਿੱਛੇ ਚੁਗਲੀ ਕਰਾਂ? ਕਮਜ਼ਰਫ ਲੋਕ ਚੁਗਲੀਆਂ ਕਰਦੇ ਆ। ਸੱਚਾ ਸੁੱਚਾ ਇਨਸਾਨ ਕਹਿੰਦਾ ਹੈ, ਤੂੰ ਮੈਨੂੰ ਬੜਾ ਪਿਆਰਾ, ਪਰ ਤੂੰ ਆਪਣਾ ਠੀਕ ਕਰ ਲੈ। ਧਰਮ ਦੇ ਨਾਮ ਤੇ, ਵਰਗ ਦੇ ਨਾਮ ਤੇ, ਇਹ ਸੁਣਿਆ ਜਾਣਾ ਹੁਣ, ਧਰਮ ਦੇ ਨਾਮ ਤੇ, ਵਰਗ ਦੇ ਨਾਮ ਤੇ, ਊਚ ਨੀਚ ਦੇ ਨਾਮ ਤੇ ਜਿਹੜੇ ਬੰਦੇ ਜ਼ਿੰਦਗੀ ਜਿਉਂਦੇ ਨੇ, ਉਹਨਾਂ ਦੀ ਕਬਰਾਂ ਤੇ ਲੋਕ ਥੁੱਕਦੇ ਨਹੀਂ। ਇਹ ਤੁਹਾਡੇ ਸਾਹਮਣੇ ਹੈ। ਔਰੰਗਜ਼ੇਬ ਦੀ ਕਬਰ ਦਿਖਾਵਾਂ, ਹੋਰਾਂ ਦੀ ਦਿਖਾਵਾਂ? ਕਹਿੰਦੇ ਕਹਿੰਦੇ ਰਾਜੇ।
ਮੈਂ ਉਹ ਜੀਵਨ ਨਹੀਂ ਜੀਣਾ ਚਾਹੁੰਦਾ। ਮੈਂ ਜੀਵਨ ਉਹ ਜੀਣਾ ਚਾਹੁੰਦਾ ਕਿ Yograj Singh ਤੇਰੀ ਅਰਥੀ ਜਾਵੇ ਤੇ ਤੇਰੇ ਮਗਰ ਦਸ ਕਰੋੜ ਬੰਦਾ ਰੋਂਦਾ ਜਾਵੇ ਤੇ ਤੇਰੀ ਚਿਖਾ ਦੇ ਵਿੱਚ ਲੋਕ ਬੈਠ ਧੁੰਦੇ ਨੇ ਆਪਣੇ, ਤੇ ਕਿਤੇ ਜਨਮ ਲੈ ਕੇ ਕਿਸੇ ਦੇ ਘਰੇ ਕ੍ਰਿਕਟ ਇਹੋ ਜਿਹੀ ਖੇਲਣਾ ਦੁਨੀਆ ਦੇਖੇ, ਐਕਟਰ ਇਹੋ ਜਿਹਾ ਬਣਾ ਕਿ ਮਾਂ ਕਹੇ ਮੇਰੀ ਕੁੱਖ ਚੋਂ ਜੰਮਿਆ, ਤੇ ਮਾਤਾ ਕਹੇ ਜਨਨੀ ਕਿ ਵਾਹ ਪੁੱਤਰਾ, ਜੇ ਜਨਮ ਹੋਵੇ ਤਾਂ ਤੇਰੇ ਵਰਗੇ ਯੋਧੇ ਦਾ ਹੋਵੇ।